ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ 33 ਵਾਰ ਪੂਰਾ ਮੂਲ ਮੰਤਰ ਆਇਆ ਹੈ। 524 ਕੇ 525 ਵਾਰ ਮੰਗਲ ਸ਼ਬਦ ਆਇਆ ਹੈ, ਇੱਕ ਓੰਕਾਰ ਸਤਿਗੁਰੂ ਪ੍ਰਸਾਦ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਓੰਕਾਰ ਦੇ ਅੱਗੇ ਇੱਕ ਅੰਕਾਂ ਵਿੱਚ ਲਿਖਿਆ ਹੈ। ਉੱਥੇ ਮਹਾਰਾਜ ਜੀ ਨੇ ਈੜੀ ਸਿਹਾਰੀ ਕਾਕਾ ਇੱਕ ਨਹੀਂ ਲਿਖਿਆ ਹੈ। ਤੁਸੀਂ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹੋਗੇ ਤਾਂ ਤੁਸੀਂ ਵੇਖੋਗੇ, ਕਿਤੇ ਵੀ ਮਹਾਰਾਜ ਜੀ ਨੇ ਈੜੀ ਸਿਹਾਰੀ ਕਾਕਾ ਇੱਕ ਨਹੀਂ ਲਿਖਿਆ ਹੈ, ਇੱਕ ਅੰਕਾਂ ਦੇ ਵਿੱਚ ਲਿਖਿਆ ਹੈ। ਇਹਦੇ ਪਿੱਛੇ ਕੀ ਕਾਰਨ ਸੀ? ਮਹਾਰਾਜ ਜੀ ਨੇ ਅੰਕਾਂ ਦੇ ਵਿੱਚ ਇੱਕ ਕਿਉਂ ਲਿਖਿਆ ਹੈ? ਈੜੀ ਸਿਹਾਰੀ ਕਾਕਾ ਇੱਕ ਕਿਉਂ ਨਹੀਂ ਲਿਖਿਆ? ਇਹਦੇ ਪਿੱਛੇ ਵਾਹਿਗੁਰੂ ਜੀ ਇੱਕ ਬਹੁਤ ਹੀ ਵੱਡਾ ਕਾਰਨ ਸੀ, ਕਿਉਂਕਿ ਅਗਰ ਮਹਾਰਾਜ ਜੀ ਈੜੀ ਸਿਹਾਰੀ ਕਾਕਾ ਇੱਕ ਲਿਖ ਦਿੰਦੇ ਤਾਂ ਇਸ ਦੇ ਅਰਥ ਚੇਂਜ ਹੋ ਜਾਣੇ ਸੀ, ਕਿਉਂਕਿ ਸ਼ਬਦਾਂ ਦੇ ਵਿੱਚ ਲਿਖੇ ਹੋਏ ਅੱਖਰਾਂ ਦੇ ਅਰਥ ਚੇਂਜ ਹੁੰਦੇ ਰਹਿੰਦੇ ਹਨ। ਜਿਵੇਂ ਕਿ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹਦੇ ਹੋ ਤਾਂ ਗੁਰਬਾਣੀ ਦੇ ਵਿੱਚ ਘਰ ਸ਼ਬਦ ਬਹੁਤ ਵਾਰ ਆਇਆ ਹੈ, ਜਿਵੇਂ ਕਿ ਜੇ ਘਰ ਕਿਰਤ ਆਖੀਏ ਕਰਤੇ ਕਾ ਹੋਏ ਵਿਚਾਰੋ। ਉੱਥੇ ਘਰ ਦਾ ਅਰਥ ਹੈ ਸਤਸੰਗ। ਛੇ ਘਰ, ਛੇ ਗੁਰ, ਛੇ ਉਪਦੇਸ਼। ਉੱਥੇ ਘਰ ਦਾ ਅਰਥ ਹੈ ਛੇ ਸ਼ਾਸਤਰ। ਐਸੇ ਘਰ ਹਮ ਬਹੁਤ ਬਸਾਏ, ਜਬ ਹਮ ਰਾਮ ਗਰਭ ਹੋਏ ਆਏ। ਕਬੀਰ ਸਾਹਿਬ। ਉੱਥੇ ਘਰ ਦਾ ਅਰਥ ਹੈ ਸਰੀਰ। ਤੁਮ ਕਰ ਲਾਖ ਕੋਟ ਅਸਵ ਹਸਤੀ, ਹਮ ਕਰ ਏਕ ਮੁਰਾਰੀ। ਕਬੀਰ ਸਾਹਿਬ। ਉੱਥੇ ਘਰ ਦਾ ਅਰਥ ਹੈ ਹਿਰਦੇ। ਅੱਖਰਾਂ ਵਿੱਚ ਲਿਖੇ ਹੋਏ ਜੋ ਸ਼ਬਦਾਂ ਦੇ ਅਰਥ ਹੈ, ਉਹ ਚੇਂਜ ਹੁੰਦੇ ਰਹਿੰਦੇ ਨੇ। ਜਿਵੇਂ ਕਿ ਗੁਰਬਾਣੀ ਦੇ ਵਿੱਚ ਭਉ ਸ਼ਬਦ ਆਇਆ ਹੈ, ਭਉ ਦੇ ਵੀ ਅਰਥ ਚੇਂਜ ਹੁੰਦੇ ਰਹਿੰਦੇ ਨੇ। ਜਿਵੇਂ ਕਿ ਗਾਵੀਏ ਸੁਣੀਏ ਮਨ ਰਖੀਏ ਭਉ। ਉੱਥੇ ਭਉ ਦਾ ਅਰਥ ਹੈ ਪ੍ਰੇਮ, ਪਿਆਰ। ਇੱਕ ਸ਼ਬਦ ਆਉਂਦਾ ਹੈ ਸ੍ਰੀ ਗੁਰੂ ਨਾਨਕ ਸਾਹਿਬ ਜੀ ਦਾ, ਨਾਵਨ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਭਉ ਲੱਥੀ ਨਹਾਤਿਆਂ ਦੋਏ ਭਾ ਚੜ੍ਹੀਅਸ ਹੋਰ। ਉੱਥੇ ਭਉ ਦਾ ਅਰਥ ਹੈ ਸਰੀਰ ਦਾ ਬਾਹਰਲਾ ਹਿੱਸਾ। ਆਪਣਾ ਜੋ ਸਰੀਰ ਨਾ, ਇਹਨੂੰ ਬਾਹਰਲਾ ਹਿੱਸਾ, ਇਹਨੂੰ ਕਿਹਾ ਗਿਆ ਹੈ ਭਉ।
ਤਾਂ ਇੱਥੇ ਵੀ ਅਰਥ ਚੇਂਜ ਹੋ ਗਏ। ਇਸ ਕਰਕੇ ਮਹਾਰਾਜ ਜੀ ਨੇ ਅੰਕਾਂ ਵਿੱਚ ਇੱਕ ਲਿਖਿਆ ਹੈ, ਕਿਉਂਕਿ ਅੰਕਾਂ ਵਿੱਚ ਲਿਖੇ ਹੋਏ ਆਪਾਂ ਜੋ ਲਿਖ ਦਿੰਦੇ ਹਾਂ, ਉੱਥੇ ਇਹਦੇ ਅਰਥ ਚੇਂਜ ਨਹੀਂ ਹੋਣਗੇ। ਇੱਕ ਦਾ ਮਤਲਬ ਹੈ ਇੱਕ ਹੀ ਰਹੇਗਾ। ਅੰਕਾਂ ਵਿੱਚ ਤੁਸੀਂ ਜੋ ਵੀ ਲਿਖੋਗੇ, 1, 2, 3, 4, 5, ਉੱਥੇ ਸ਼ਬਦ ਚੇਂਜ ਨਹੀਂ ਹੋਣਗੇ, ਇੱਕ ਦਾ ਅਰਥ ਇੱਕ ਹੀ ਰਹੇਗਾ। ਇਸ ਕਰਕੇ ਗੁਰੂ ਨਾਨਕ ਦੇਵ ਜੀ ਨੇ ਉੱਥੇ ਇੱਕ ਲਿਖਿਆ। ਗੁਰੂ ਨਾਨਕ ਸਾਹਿਬ ਜੀ ਦਾ ਇੱਕ ਲਿਖਣ ਦਾ ਭਾਵ ਇਹ ਸੀ ਕਿ ਤੁਸੀਂ ਜੋ ਵੀ ਗੁਰਬਾਣੀ ਪੜ੍ਹ ਰਹੇ ਹੋ, ਇਹਦੇ ਵਿੱਚ ਸਿਰਫ ਸਿਰਫ ਇੱਕੋ ਹੀ ਪਰਮਾਤਮਾ ਦੀ ਸਿਫਤ ਸਲਾਹ ਕੀਤੀ ਗਈ ਹੈ। ਪਰਮਾਤਮਾ ਇੱਕ ਹੈ, ਦੂਸਰਾ ਕੋਈ ਨਹੀਂ ਹੈ। ਜੇਕਰ ਗੁਰੂ ਨਾਨਕ ਸਾਹਿਬ ਜੀ ਈੜੀ ਸਿਹਾਰੀ ਕੱਕਾ ਇੱਕ ਲਿਖ ਦਿੰਦੇ, ਤਾਂ ਇਹਦੇ ਅਰਥ ਚੇਂਜ ਹੋ ਜਾਣੇ ਸੀ। ਤਾਂ ਇੱਥੇ ਗੁਰਬਾਣੀ ਪੜ੍ਹਨ ਵਾਲਿਆਂ ਨੇ ਕਈਆਂ ਨੂੰ ਰੱਬ ਮੰਨ ਲੈਣਾ ਸੀ। ਕਿਸੇ ਨੇ ਭਗਵਾਨ ਸ਼ੰਕਰ ਜੀ ਨੂੰ ਰੱਬ ਮੰਨ ਲੈਣਾ ਸੀ, ਕਿਸੇ ਨੇ ਵਿਸ਼ਨੂੰ ਜੀ ਨੂੰ ਰੱਬ ਮੰਨ ਲੈਣਾ ਸੀ, ਕਿਸੇ ਨੇ ਬ੍ਰਹਮਾ ਨੂੰ ਰੱਬ ਮੰਨ ਲੈਣਾ ਸੀ, ਕਿਸੇ ਨੇ ਸੂਰਜ ਦੇਵਤਾ ਨੂੰ ਰੱਬ ਮੰਨ ਲੈਣਾ ਸੀ, ਕਿਸੇ ਨੇ ਇੰਦਰ ਦੇਵਤਾ ਨੂੰ ਰੱਬ ਮੰਨ ਲੈਣਾ ਸੀ। ਇਸ ਕਰਕੇ ਮਹਾਰਾਜ ਨੇ ਇੱਕ ਲਿਖਿਆ ਕਿ ਪ੍ਰਮਾਤਮਾ ਇੱਕ ਹੈ, ਇੱਕ ਹੀ ਹੈ, ਉਹ ਪ੍ਰਮਾਤਮਾ ਹੈ ਅਕਾਲ ਪੁਰਖ ਵਾਹਿਗੁਰੂ ਜੀ। ਹਰ ਥਾਂ ਤੇ ਸਰਵ ਵਿਆਪਕ ਨੇ, ਹਰ ਥਾਂ ਤੇ ਪ੍ਰਮਾਤਮਾ ਦਾ ਵਾਸਾ ਹੈ, ਪਰਮਾਤਮਾ ਕਣ ਕਣ ਵਿੱਚ ਸਮਾਇਆ ਹੋਇਆ ਹੈ। ਮਹਾਰਾਜ ਦਾ ਇੱਕ ਲਿਖਣ ਦਾ ਕਾਰਨ ਇਹ ਸੀ ਕਰਕੇ ਮਹਾਰਾਜ ਜੀ ਨੇ ਅੰਕਾਂ ਵਿੱਚ ਇੱਕ ਲਿਖਿਆ, ਈੜੀ ਸਿਹਾਰੀ ਕਾਕਾ ਇੱਕ ਨਹੀਂ ਲਿਖਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।